ਬੀਜੇਪੀ ਦੀਆਂ ਵੀਹ ਸੀਟਾਂ ਹੈਗੀਆਂ ਜੀ, ਦਿੱਲੀ, Haryana, Punjab ਤੇ ਚੰਡੀਗੜ੍ਹ। ਉਹਨਾਂ ਦੀਆਂ ਵੀਹ ਦੀਆਂ ਵੀਹ ਜਾ ਰਹੀਆਂ।
ਆਰਡੀਐਫ ਦੀ ਗੱਲ ਕੀਤੀ ਜਾਂਦੀ ਸੀਗੀ, ਉਹ ਫੰਡਸ ਜਿਹੜੇ ਆ ਕੇਂਦਰ ਵੱਲੋਂ ਹੱਦ ਤੱਕ Punjab ਨੂੰ ਨਹੀਂ ਮਿਲ ਪਏ ਔਰ ਲੰਬੇ ਸਮੇਂ ਤੋਂ ਫੰਡਸ ਹਾਲੇ ਵੀ ਲਟਕਦੇ ਚੱਲਦੇ ਆ ਰਹੇ ਨੇ। ਫੰਡਸ ਨੂੰ ਲੈ ਕੇ ਕਿਸੇ ਤਰੀਕੇ ਦੀ ਕੋਈ ਆਵਾਜ਼ ਜਿਹੜੀ ਹੈ ਲੋਕ ਸਭਾ 'ਚ ਉਠਾਈ ਜਾਏ?
ਮੈਂ ਕਿਹਾ ਜੀ, ਇਹਨਾਂ ਦੇ ਸੰਖ 'ਚ ਪਾ ਕੇ ਹੱਥ ਕੱਢ ਕੇ ਲੈ ਕੇ ਆਉਂਗਾ, ਸਾਢੇ ਅੱਠ ਹਜ਼ਾਰ ਕਰੋੜ ਪੰਜਾਬੀਆਂ ਦੀ ਝੋਲੀ 'ਚ ਪਾਉਂਗਾ ਲਿਆ ਕੇ। ਜਿਹੜੀ ਠੱਗੀ ਠੋਰੀ ਹੈ ਸਾਰੀ ਬੰਦ ਹੋਏਗੀ। ਨੇ ਇਹੋ ਜਿਹੀਆਂ ਦਵਾਈ ਦੀਆਂ ਕੰਪਨੀਆਂ ਜਿਹਦੇ ਨਾਲ ਬੱਚੇ ਮਰੇ ਆ ਜੀ, ਜੰਮੂ ਦੇ ਵਿੱਚ, ਉਜ਼ਬੇਕਿਸਤਾਨ ਦੇ ਵਿੱਚ, ਗਾਂਬੀਆ ਦੇ ਵਿੱਚ ਇੱਕ ਸੌ ਚਾਲੀ ਬੱਚੇ ਮਰੇ, ਇਹਨਾਂ ਨੇ ਨੌ ਸੌ ਪੰਜਾਹ ਕਰੋੜ ਰੁਪਇਆ ਲਿਆ ਉਹਨਾਂ ਕੰਪਨੀਆਂ ਤੋਂ, ਇਹ ਸਾਰੇ ਜੇਲ੍ਹ ਜਾਣਗੇ ਜੀ।
ਸੋ ਸਾਡੇ ਨਾਲ ਡਾਕਟਰ ਬਲਬੀਰ ਸਿੰਘ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ ਪਟਿਆਲਾ ਦੀ ਜ਼ਿੰਮੇਵਾਰੀ ਤੁਹਾਨੂੰ ਜਿਹੜੀ ਹੈ ਬਤੌਰ ਵਿਧਾਇਕ ਦਿੱਤੀ ਗਈ, ਤੁਸੀਂ ਬਖੂਬੀ ਇਸ ਵਕਤ ਬਤੌਰ ਸਿਹਤ ਮੰਤਰੀ ਵੀ ਨਿਭਾ ਰਹੇ ਹੋ, ਪਰ ਹੁਣ ਐਮਪੀ ਦੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ ਕਿ ਤੁਸੀਂ ਐਮਪੀ ਚੁਣੇ ਜਾਣਾ ਹੈ, ਤੁਹਾਨੂੰ ਸੀਟ ਦੀ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ। ਕਿਸ ਤਰੀਕੇ ਦੇਖ ਰਹੇ ਹੋ ਇਸ ਜ਼ਿੰਮੇਵਾਰੀ ਨੂੰ, ਕਿਉਂਕਿ ਪਟਿਆਲਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਉਹ ਸਾਂਸਦ ਦਾ ਸ਼ਹਿਰ ਹੈ ਜੋ ਕਿ ਸ਼ਾਇਦ ਰਾਜੇ ਵੀ ਸੀਗੇ ਔਰ ਬਤੌਰ ਸਾਂਸਦ ਵੀ ਰਾਜ ਕਰਦੇ ਨੇ।
ਬਿਲਕੁਲ ਤੁਸੀਂ ਕਹਿ ਰਹੇ ਹੋ ਜੀ, ਪਹਿਲਾਂ ਮੈਨੂੰ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਨੇ ਪਟਿਆਲੇ ਦੇ ਪਟਿਆਲਾ ਦਿਹਾਤੀ ਦੇ ਲੋਕਾਂ ਦੀ ਸੇਵਾ ਬਖਸ਼ੀ, ਫਿਰ ਉਹਨਾਂ ਨੇ ਮੈਨੂੰ Punjab ਦੇ ਲੋਕਾਂ ਦੀ ਸੇਵਾ ਬਖਸ਼ੀ ਤਿੰਨ ਕਰੋੜ ਦੀ, ਤੇ ਹੁਣ ਉਹਨਾਂ ਨੇ ਕਿਹਾ ਵੀ ਤੁਸੀਂ ਵੱਡੀ ਪੰਚਾਇਤ 'ਚ ਜਾਓ ਜਿਹੜੀ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਆ, ਉੱਥੇ ਜਾ ਕੇ ਸਾਡੇ ਜਿਹੜੇ ਇਸ਼ੂ ਬਹੁਤ ਇੰਪੋਰਟੈਂਟ ਆ ਜੀ, ਮੁੱਦੇ ਬਹੁਤ ਇੰਪੋਰਟੈਂਟ ਆ, ਜਿਹੜੇ ਇਮਾਨਦਾਰ ਲੀਡਰ ਆ ਉਹ ਜੇਲ੍ਹਾਂ ਦੇ ਵਿੱਚ ਹੈ, ਸੜਕਾਂ ਸਾਡੀਆਂ ਬੰਦ ਕੀਤੀਆਂ ਹੋਈਆਂ, ਫੰਡ ਸਾਡੇ ਰੋਕੇ ਹੋਏ ਆ, ਸੋ ਮਹਿੰਗਾਈ ਇੰਨੀ ਜ਼ਿਆਦਾ, ਲੱਕ ਤੋੜ ਮਹਿੰਗਾਈ ਹੈ।
ਜੀ ਜੀ
ਸੋ ਇਹ ਜਿਹੜੇ ਸਾਰੇ ਇਸ਼ੂ ਹੈਗੇ ਆ ਜੀ, ਤੁਹਾਡੇ ਭ੍ਰਿਸ਼ਟਾਚਾਰ ਹੈ, ਬੇਰੁਜ਼ਗਾਰੀ ਹੈ, ਸੋ ਇਹ ਸਾਰੇ ਮੁੱਦਿਆਂ 'ਤੇ ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਉਹ ਬਾਖੂਬੀ ਜਿੱਦਾਂ ਮੈਂ ਆਪਣੀ ਆਪਣੀ to the best of my ability ਜਿੱਦਾਂ ਮੈਂ ਇੱਥੇ ਨਿਭਾਈ ਸੀ ਫॉर ਐਜ਼ ਏ ਸਿਹਤ ਮੰਤਰੀ, ਮੁਹੱਲਾ ਕਲੀਨਿਕ ਬਣਾਏ, ਹਸਪਤਾਲਾਂ 'ਚ ਦਵਾਈਆਂ ਪਹੁੰਚਾਈਆਂ, ਐਕਸਰੇ ਅਲਟਰਾਸਾਊਂਡ ਮਸ਼ੀਨਾਂ ਪਹੁੰਚਾਈਆਂ, ਸਟਾਫ ਦੀ ਭਰਤੀ ਕਰ ਰਿਹਾ ਸੀਗਾ। ਹੁਣ ਮੈਂ ਨੈਸ਼ਨਲ ਲੈਵਲ 'ਤੇ ਮੈਨੂੰ ਉਹਨਾਂ ਨੇ ਮੌਕਾ ਦਿੱਤਾ ਸੀ, ਉਹ ਕਰਾਂਗੇ। ਇੰਡੀਆ ਗੱਠਜੋੜ ਦੀ ਸਟਰਾਈ ਜਿਹੜੀ ਹੈਗੀ ਹੈ ਸਰਕਾਰ ਬਣਨ ਜਾ ਰਹੀ ਹੈ। ਬੀਜੇਪੀ ਦੀਆਂ ਵੀਹ ਸੀਟਾਂ ਹੈਗੀਆਂ ਜੀ, ਦਿੱਲੀ, Haryana, Punjab ਤੇ ਚੰਡੀਗੜ੍ਹ, ਉਹਨਾਂ ਦੀਆਂ ਵੀਹ ਦੀਆਂ ਵੀਹ ਜਾ ਰਹੀਆਂ, ਇਸੇ ਤਰ੍ਹਾਂ ਉਹਨਾਂ ਦੀਆਂ ਬਾਕੀ ਸੂਬੇ ਦੇ ਵਿੱਚ ਆ ਰਹੀਆਂ। ਅਸੀਂ ਇਹ ਸਰਕਾਰ ਬਣਾਉਣ ਜਾ ਰਹੇ ਹਾਂ ਔਰ ਅਸੀਂ ਲੋਕਾਂ ਦੇ ਵਾਸਤੇ, ਚਾਹੇ ਸਾਡਾ ਯੂਥ ਹੈ, ਉਹਨਾਂ ਵਾਸਤੇ ਜਿਵੇਂ ਅਗਨੀਵੀਰ ਸਕੀਮ ਹੈ ਉਹਨੂੰ ਖਤਮ ਕਰਕੇ ਰੈਗੂਲਰ ਫੌਜ ਦੀਆਂ ਜੌਬਸ, ਪੂਰੀ ਤਨਖਾਹ, ਪੂਰਾ ਸਾਰਾ ਕੁਝ, ਨਵੀਆਂ ਨੌਕ ਨੌਕਰੀਆਂ ਲੈ ਕੇ ਆਵਾਂਗੇ। ਐਜੂਕੇਸ਼ਨ, ਹੈਲਥ ਜਿਵੇਂ Punjab 'ਚ ਕੀਤੀਆਂ, ਕਰੋੜੋਂ ਜੌਬਸ ਪੈਦਾ ਕਰਾਂਗੇ ਜੀ। ਇਸੇ ਤਰ੍ਹਾਂ ਜਿਹੜਾ ਸਾਡਾ ਹੈਗਾ, ਅਸੀਂ ਮੁਹੱਲਾ ਕਲੀਨਿਕ ਪਹਿਲਾਂ ਦਿੱਲੀ 'ਚ ਬਣਾਏ, ਉਹਦਾ ਮਾਡਲ ਅਸੀਂ Punjab 'ਚ ਬਣਾਇਆ, ਮੈਨੂੰ ਉਹਦਾ ਤਜਰਬਾ ਹੁਣ ਹੋ ਗਿਆ ਹੈਗਾ, ਉਹ ਹੁਣ ਮੈਂ ਪੂਰੇ ਦੇਸ਼ 'ਚ ਬਣਾਵਾਂਗੇ ਅਸੀਂ ਜੀ, ਮਤਲਬ ਸਾਰੇ ਪੂਰੇ ਦੇਸ਼ 'ਚ ਬਣਾਵਾਂਗੇ।
ਹੂੰ ਡਾਕਟਰ ਸਾਹਿਬ, ਸਭ ਤੋਂ ਵੱਡਾ ਸਵਾਲ ਇੱਥੇ ਇਹ ਖੜਾ ਹੋ ਜਾਂਦਾ ਕਿਉਂਕਿ ਐਨਐਚਐਮ ਦੇ ਪੈਸੇ ਦੀ ਲਗਾਤਾਰ ਗੱਲ ਕੀਤੀ ਜਾਂਦੀ ਸੀਗੀ, ਜਿਹੜਾ ਜਿਹੜਾ ਦੂਸਰਾ ਰੂਰਲ ਆਰਡੀਐਫ ਦੀ ਗੱਲ ਕੀਤੀ ਜਾਂਦੀ ਸੀਗੀ, ਉਹ ਫੰਡਸ ਜਿਹੜੇ ਆ ਕੇਂਦਰ ਵੱਲੋਂ ਹੱਦ ਤੱਕ Punjab ਨੂੰ ਨਹੀਂ ਮਿਲ ਪਏ ਔਰ ਲੰਬੇ ਸਮੇਂ ਤੋਂ ਫੰਡਸ ਹਾਲੇ ਵੀ ਲਟਕਦੇ ਚੱਲਦੇ ਆ ਰਹੇ ਨੇ। ਸਿਹਤ ਦਾ ਵਿਭਾਗ ਤੁਹਾਡੇ ਕੋਲ ਰਿਹਾ, ਕਿ ਉਸ ਉਹਨਾਂ ਫੰਡਸ ਨੂੰ ਲੈ ਕੇ ਕਿਸੇ ਤਰੀਕੇ ਦੀ ਕੋਈ ਆਵਾਜ਼ ਜਿਹੜੀ ਹੈ ਲੋਕ ਸਭਾ 'ਚ ਉਠਾਈ ਜਾਏ?
ਮੈਂ ਕਿਹਾ ਜੀ, ਇਹਨਾਂ ਦੇ ਸੰਖ 'ਚ ਪਾ ਕੇ ਹੱਥ ਕੱਢ ਕੇ ਲੈ ਕੇ ਆਉਂਗਾ, ਸਾਢੇ ਅੱਠ ਹਜ਼ਾਰ ਕਰੋੜ ਪੰਜਾਬੀਆਂ ਦੀ ਝੋਲੀ 'ਚ ਪਾਉਂਗਾ ਲਿਆ ਕੇ। ਆਪਣੇ ਮੁੱਖ ਮੰਤਰੀ ਜਿਹਨੇ ਮੈਨੂੰ ਭੇਜਿਆ ਜਿਹੜੇ ਕੰਮ ਲਈ, ਇਹਨਾਂ ਦੇ ਸੰਖ 'ਚੋਂ ਕੱਢ ਕੇ ਲੈ ਕੇ ਆਉਂਗਾ, ਉੱਥੇ ਦੇਊਂਗਾ। ਇਹ ਕੋਈ ਇਹ ਤਾਂ ਦੋ ਮਿੰਟ ਦਾ ਕੰਮ ਹੈ ਜੀ।
ਲੋਕ ਸਭਾ ਦੇ ਵਿੱਚ ਚੱਕਣ ਦੀ ਲੋੜ ਨਹੀਂ ਪਏਗੀ, ਸਰਕਾਰ ਸਾਡੀ ਹੋਏਗੀ, ਸਾਰੇ ਫੰਡਸ ਆਣਗੇ, ਹੋਰ ਬਹੁਤ ਫੰਡਸ ਆਣਗੇ ਜੀ। ਜਿਹੜੀ ਠੱਗੀ ਠੋਰੀ ਹੈ ਸਾਰੀ ਬੰਦ ਹੋਏਗੀ।
ਹੂੰ
ਜਿਨ੍ਹਾਂ ਨੇ ਭ੍ਰਿਸ਼ਟਾਚਾਰ ਕੀਤਾ, ਜਿਨ੍ਹਾਂ ਨੇ ਇਹੋ ਜਿਹੀਆਂ ਦਵਾਈ ਦੀਆਂ ਕੰਪਨੀਆਂ ਜਿਹਦੇ ਨਾਲ ਬੱਚੇ ਮਰੇ ਆ ਜੀ, ਜੰਮੂ ਦੇ ਵਿੱਚ, ਉਜ਼ਬੇਕਿਸਤਾਨ ਦੇ ਵਿੱਚ, ਗਾਂਬੀਆ ਦੇ ਵਿੱਚ ਇੱਕ ਸੌ ਚਾਲੀ ਬੱਚੇ ਮਰੇ, ਇਹਨਾਂ ਨੇ ਨੌ ਸੌ ਪੰਜਾਹ ਕਰੋੜ ਰੁਪਇਆ ਲਿਆ ਉਹਨਾਂ ਕੰਪਨੀਆਂ ਤੋਂ, ਇਹ ਸਾਰੇ ਜੇਲ੍ਹ ਜਾਣਗੇ ਜੀ।
ਹੂੰ ਜੀ
ਇਹ
ਅਰਵਿੰਦ ਕੇਜਰੀਵਾਲ ਹੱਲੇ ਫਿਲਹਾਲ ਜੇਲ੍ਹ ਦੇ ਵਿੱਚ ਨੇ ਔਰ ਲਗਾਤਾਰ ਉਹਨਾਂ ਦੇ ਕੇਸ ਦੀ ਸੁਣਵਾਈ ਵੀ ਚੱਲਦੀ ਪਈ ਹੈ। ਕੀ ਲੱਗਦਾ ਹੈ ਕਿ ਇਸ ਇਸ ਚੀਜ਼ ਦੇ ਨਾਲ ਜ਼ਿੰਮੇਵਾਰੀ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਜ਼ਿਆਦਾ ਵੱਧ ਗਈ ਹੈ, ਕਿਉਂਕਿ ਗੁਜਰਾਤ ਵਿੱਚ ਵੀ ਜਾ ਕੇ ਆ ਰਹੇ ਨੇ, ਅਸਾਮ ਵਿੱਚ ਵੀ ਜਾ ਕੇ ਆਏ ਨੇ, Punjab ਦੀ ਵੀ ਮੀਟਿੰਗ ਲੈ ਰਹੇ?
Punjab ਦੇ ਸ਼ੇਰ ਤੇ ਜ਼ਿੰਮੇਵਾਰੀ ਮੈਂ ਕਹਿੰਦਾ ਦਸ ਗੁਣਾ ਵੱਧ ਗਈ ਆ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਵੱਧ ਗਈ ਆ ਜੀ। ਮੁੱਖ ਮੰਤਰੀ ਸਾਹਿਬ ਜੀ ਦਾ ਬਹੁਤ ਵੱਧ ਗਈ ਆ। ਅਸੀਂ ਪਹਿਲਾਂ ਅਸੀਂ ਜਿਹੜੇ ਸੀਗੇ, ਅਸੀਂ ਇਹ ਲੜਾਈ ਲੜਨੀ ਸੀ, ਹੁਣ ਅਸੀਂ ਦਸ ਗੁਣਾ ਜ਼ੋਰ ਲਾ ਕੇ ਅਸੀਂ ਇਹ ਲੜਾਈ ਲੜਨੀ ਹੈ ਔਰ ਹਰ ਹਾਲਤ ਵਿੱਚ ਜਿੱਤਣੀ ਹੈ। ਸਾਡੇ ਕੋਲੇ ਕੋਈ ਚਾਰਾ ਨਹੀਂ ਹੈ। ਅਸੀਂ ਸੰਵਿਧਾਨ ਬਚਾਉਣਾ, ਅਸੀਂ ਲੋਕ ਰਾਜ ਬਚਾਉਣਾ। ਅਸੀਂ ਜਿਹੜਾ ਜਿਹੜਾ ਇੱਥੇ ਗੁੰਡਾ ਰਾਜ ਹੈ ਨਾ ਜੀ, ਕੋਈ ਲੈਵਲ ਪਲੇਇੰਗ ਫੀਲਡ ਨਹੀਂ ਹੈ ਜੀ। ਸਾਰੇ ਲੀਡਰਾਂ ਨੂੰ ਬੰਦ ਕਰ ਦਿਓ, ਸੜਕਾਂ ਬੰਦ ਕਰ ਦਿਓ, ਖਾਤੇ ਬੰਦ ਕਰ ਦਿਓ, ਕਿਹੋ ਜਿਹੀ ਇਲੈਕਸ਼ਨ ਕਰਾ ਰਹੇ ਆ ਜੀ ਇਹ? ਇਹ ਸਾਰਾ ਸਿਸਟਮ ਠੀਕ ਕਰਕੇ ਦਿਆਂਗੇ ਤੁਹਾਨੂੰ।
ਪਰ ਇਸ ਦਾ ਕੋਈ ਅਸਰ ਪਿਆ ਵੀ ਜੀ?
ਮੈਂ ਆਪਣੇ ਮੈਂ ਦੇਸ਼ ਵਾਸੀਆਂ ਨੂੰ ਯਕੀਨ ਦਿਵਾਉਣਾ ਕਿ ਅਸੀਂ ਅਰਵਿੰਦ ਕੇਜਰੀਵਾਲ ਦੀ ਸੋਚ ਵਾਲੀ ਜਿਹੜੀ ਹੈਗੀ ਆ ਸਰਕਾਰ ਬਣਾਵਾਂਗੇ। ਹਰ ਸਾਰੇ ਪੂਰੇ ਦੇਸ਼ ਦੇ ਵਿੱਚ ਮੁਹੱਲਾ ਕਲੀਨਿਕ ਬਣਾਵਾਂਗੇ, ਹਸਪਤਾਲ ਠੀਕ ਕਰਾਂਗੇ, ਵਧੀਆ ਸਕੂਲ ਬਣਾਵਾਂਗੇ, ਸਕਿੱਲ ਬੇਸਡ ਐਜੂਕੇਸ਼ਨ ਦੇਵਾਂਗੇ, ਆਪਣੇ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ ਜੀ, ਮਹਿੰਗਾਈ ਤੋਂ ਲੋਕਾਂ ਨੂੰ ਰਾਹਤ ਦੇਵਾਂਗੇ। ਇਹਨਾਂ ਨੇ ਪੈਟਰੋਲ ਦੇ ਵਿੱਚ ਵੀ ਅੱਗ ਲਾ ਰੱਖੀ ਆ, ਇਹਨਾਂ ਨੇ ਗੈਸ ਦੇ ਵਿੱਚ ਵੀ ਅੱਗ ਲਾ ਰੱਖੀ ਆ। ਜਿਹੜੀ ਗੈਸ ਚਾਰ ਸੌ ਦੀ ਹੁੰਦੀ ਸੀ, ਇਹਨਾਂ ਨੇ ਗਿਆਰਾਂ ਸੌ ਦੀ ਕਰਕੇ ਬਾਅਦ ਚ ਸੌ ਰੁਪਏ ਘਟਾ ਦਿੰਦੇ ਆ। ਜਿਹੜਾ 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 ਪੈਟਰੋਲ ਛਪੰਜਾ ਰੁਪਏ ਦਾ ਸੀ, ਸੱਠ ਰੁਪਏ ਦਾ ਸੀਗਾ, ਉਹਨੂੰ ਇੱਕ ਸੌ ਇੱਕ ਸੌ ਰੁਪਏ ਤੋਂ ਉੱਪਰ ਕਰਕੇ ਉਹਨੂੰ ਪੰਜ ਰੁਪਏ ਘਟਾ ਦਿੰਦੇ ਆ। ਇਹ ਡਰਾਮੇਬਾਜ਼ੀ ਨਹੀਂ ਚੱਲਣੀ ਹੁਣ, ਲੋਕ ਸਮਝ ਗਏ।
ਹੂੰ ਪਰ ਲੱਗਦਾ ਇਸ ਦਾ ਅਸਰ ਇਸ ਦਾ ਅਸਰ ਅਰਵਿੰਦ ਕੇਜਰੀਵਾਲ ਹਨਾ ਦੇ ਜੇਲ੍ਹ 'ਚ ਜੇਲ੍ਹ 'ਚ ਜਾਣ ਦਾ ਕੋਈ ਅਸਰ ਜਿਹੜਾ ਪਾਰਟੀ ਦੇ ਉੱਤੇ ਪਿਆ, ਕਿਉਂਕਿ ਸਮਾਂ ਵੀ ਜ਼ਿਆਦਾ ਹੋ ਚੁੱਕਿਆ ਔਰ ਉਸ ਤੋਂ ਬਾਅਦ ਹੀ ਇਲੈਕਸ਼ਨ ਦੀਆਂ ਡੇਟਸ ਵੀ ਲਗਾਤਾਰ ਸਾਹਮਣੇ ਆਈਆਂ?
ਇਹ ਅਰਵਿੰਦ ਕੇਜਰੀਵਾਲ ਨੂੰ ਕੈਦ ਕਰਕੇ ਮੋਦੀ ਨੇ ਆਪਣੇ ਪੈਰ ਤੇ ਕੁਹਾੜਾ ਮਾਰ ਲਿਆ।
ਹੂੰ
ਅਰਵਿੰਦ ਕੇਜਰੀਵਾਲ ਜੇ ਬਾਹਰ ਸੀ ਤਾਂ ਡੇਂਜਰਸ ਸੀਗਾ, ਹੁਣ ਉਹ ਘਾਤਕ ਹੈ ਇਹਨਾਂ ਵਾਸਤੇ, ਹੁਣ ਇਹ ਖਤਮ ਕਰ ਦੇਗਾ ਬੀਜੇਪੀ ਨੂੰ। ਨਾਰਥ ਇੰਡੀਆ ਚੋਂ ਬੀਜੇਪੀ ਲੱਭਣੀ ਨਹੀਂ ਤੁਹਾਨੂੰ ਕਿਤੇ ਵੀ। ਹੁਣ ਜਿਹੜਾ ਅਰਵਿੰਦ ਕੇਜਰੀਵਾਲ ਦਾ ਅਸਰ ਹੈ ਉਹ ਬਿਯੋਂਡ ਨਾਰਥ ਇੰਡੀਆ ਹੈਗਾ ਜੀ। ਯੂਪੀ ਬਿਹਾਰ 'ਚ ਤਾਂ ਹੈ ਹੀ ਹੈ ਹੀ ਹੈ, Punjab, Haryana, ਹਿਮਾਚਲ ਤਾਂ ਹੈ ਹੀ ਹੈ ਹੀ ਹੈ। ਇੱਥੋਂ ਬੀਜੇਪੀ ਬਿਲਕੁਲ ਸਾਫ਼ ਕਰਕੇ ਭੇਜਣੀ ਹੈ ਜੀ ਅਸੀਂ ਨਾਰਥ ਇੰਡੀਆ 'ਚ।
ਅਕਾਲੀ ਦਲ ਦਾ ਇੱਕ ਹਿੰਦੂ ਚਿਹਰਾ ਹੁਣ ਆਮ ਆਦਮੀ ਪਾਰਟੀ ਸ਼ਾਮਿਲ ਹੋਇਆ ਔਰ ਜਲੰਧਰ ਤੋਂ ਉਸੇ ਉੱਤੇ ਭਰੋਸਾ ਆਮ ਆਦਮੀ ਪਾਰਟੀ ਨੇ ਜਤਾਇਆ, ਉਸ ਨੂੰ ਕਿੱਦਾਂ ਦੇਖਿਆ ਜਾਵੇ? ਕਿਉਂਕਿ ਲਗਾਤਾਰ ਅਕਾਲੀ ਦਲ ਦੀ ਜਿੱਥੇ ਗੱਲ ਕੀਤੀ ਜਾਵੇ ਜਾਂ ਫਿਰ ਹੋਰ ਪਾਰਟੀਆਂ ਜਿਹੜੀਆਂ ਨੇ, ਉਹ ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਆਮ ਆਦਮੀ ਪਾਰਟੀ ਜਿਹੜੀ ਲੋਕ ਦੂਸਰੀ ਪਾਰਟੀਆਂ ਕੱਢ ਰਹੀਆਂ ਨੇ, ਆਮ ਆਦਮੀ ਪਾਰਟੀ ਉਹਨਾਂ ਨੂੰ ਆਪਣੇ ਸ਼ਾਮਿਲ ਕਰ ਰਹੀ ਹੈ ਔਰ ਉਹਨਾਂ ਦਾ ਭਰੋਸਾ ਵੀ ਦਿਖਾ ਰਹੀ ਹੈ।
ਦੇਖੋ, ਅਸੀਂ ਸਭ ਤੋਂ ਘੱਟ ਕਰਦੇ ਹਾਂ ਜੀ। ਜਦੋਂ ਕੋਈ ਜਿਹੜਾ ਚੌਵੀ ਕੈਰਟ ਹੁੰਦਾ, ਉਹਦੇ ਵਿੱਚ ਵੀ ਨਾ ਜਦੋਂ ਸੋਨੇ ਦਾ ਗਹਿਣਾ ਬਣਾਉਣਾ ਹੁੰਦਾ, ਥੋੜ੍ਹਾ ਜਿਹਾ ਤਾਂਬਾ ਪਾਉਣਾ ਪੈਂਦਾ।
ਜੀ ਜੀ
ਕੋਈ ਗੱਲ ਨਹੀਂ, ਕੁਛ ਬੰਦੇ ਜਿਹੜੇ ਆਣਗੇ, ਜਿਹੜੇ ਉੱਥੇ ਫਰਸਟ੍ਰੇਟ ਹੋਏ ਹੋਏ ਆ, ਜਿਨ੍ਹਾਂ ਨੂੰ ਮੌਕਾ ਨਹੀਂ ਮਿਲਿਆ। ਦੂਜੇ ਰਾਜਕੁਮਾਰ ਵੀ, ਉਹਨਾਂ ਦੀ ਗੱਲ ਵੀ ਨਾਲ ਹੀ ਕਰ ਲਓ, ਨਾਲ ਹੁਸ਼ਿਆਰਪੁਰ ਚ ਹੈਗੇ ਆ, ਚੰਗੇ ਬੰਦੇ ਸੀ, ਕੰਮ ਕਰਨਾ ਚਾਹੁੰਦੇ ਸੀ, ਕੁਆਲੀਫਾਈਡ ਡਾਕਟਰ ਹੈ।
ਹੂੰ ਜੀ
ਉਹਨਾਂ ਨੇ ਕੁਆਲੀਫਾਈਡ ਡਾਕਟਰ ਨੂੰ ਛੱਡ ਕੇ ਦਾਰੂ ਵਾਲੇ ਬੰਦੇ ਨੂੰ ਹੈਲਥ ਮਿਨਿਸਟਰ ਬਣਾਇਆ ਹੋਇਆ ਸੀਗਾ।
ਹੂੰ
ਸੋ ਜਿਹੜੇ ਬੰਦੇ ਕੋਲ ਟੈਲੈਂਟ ਹੈਗਾ, ਉਹ ਅਸੀਂ ਉਹਨੂੰ ਇੱਕ ਮੌਕਾ ਮਿਲ ਰਿਹਾ ਉਹਨਾਂ ਨੂੰ ਪਾਰਟੀ ਵੱਲੋਂ।
ਹੂੰ
I think they are grateful. ਸਾਰੇ ਬੰਦੇ ਥੈਂਕਲੈਸ ਨਹੀਂ ਹੁੰਦੇ, ਸਾਰੇ ਬੰਦੇ ਗਾਂਧੀ ਨਹੀਂ ਹੁੰਦੇ, ਸਾਰੇ ਬੰਦੇ ਰਿੰਕੂ ਨਹੀਂ ਹੁੰਦੇ, ਚੰਗੇ ਬੰਦੇ ਵੀ ਹੁੰਦੇ ਆ।
ਹੂੰ
ਪਹਿਲਾਂ ਆਏ ਆ ਜਿਹੜੇ ਬਹੁਤ ਅੱਛਾ ਕੰਮ ਕਰ ਰਹੇ ਆ। We are very hopeful.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਤਰ੍ਹਾਂ ਸਾਡਾ ਡਾਕਟਰ ਬਲਬੀਰ ਸਿੰਘ, ਜੋ ਕਿ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਤੇਰਾਂ ਜ਼ੀਰੋ ਜਿਹੜਾ ਟੀਚਾ ਹੈ, ਉਸ ਨੂੰ ਪੂਰਨ ਤੌਰ ਦੇ ਉੱਤੇ ਅ, ਪੂਰਾ ਕੀਤਾ ਜਾਏਗਾ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਇਦਰ ਉਲਾ, Living India News, ਜ਼ੀਰਕਪੁਰ।